ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਪੰਜ ਤਰ੍ਹਾਂ ਦੀ ਦਾਲ ਚੁੱਲ੍ਹੇ ਤੇ ਤਿਆਰ ਕਰਾਂਗੇ ਜੀ, ਬਹੁਤ ਹੀ ਸਿਹਤਮੰਦ ਹੋਏਗੀ, ਗੁਣਾਂ ਨਾਲ ਭਰਪੂਰ ਹੋਏਗੀ। ਇਹ ਵੇਖੋ ਜੀ, ਇਹ ਦਾਲ ਦਾ ਰੰਗ ਰੂਪ। ਚੁੱਲ੍ਹੇ ਤੇ ਦਾਲ ਜਾਂ ਹਾਰੀ ਵਿੱਚ ਦਾਲ ਬਣਦੀ ਹੈ, ਕੁੱਕਰ ਵਿੱਚ ਸਿਰਫ ਦਾਲ ਗਲਦੀ ਹੈ। ਜੇਕਰ ਸਾਰੀ ਵੀਡੀਓ ਵੇਖਣ ਦੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਘਰੇ ਜੀ ਬਹੁਤ ਦੂਰ ਤੋਂ ਪ੍ਰਾਹੁਣੇ ਆ ਰਹੇ ਨੇ ਤੇ ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਚੁੱਲ੍ਹੇ ਵਾਲੀ ਦਾਲ ਔਰ ਸਾਗ ਚਾਹੀਦਾ। ਫਿਰ ਆਪਾਂ ਦਾਲ ਵੀ ਧਰ ਲਈ ਤੇ ਸਾਗ ਵੀ ਧਰ ਲਿਆ। ਤੇ ਇਹ ਦਾਲ ਇਸ ਤਰ੍ਹਾਂ ਵੀ ਤੁਸੀਂ ਖਾਲੀ ਵੀ ਖਾ ਸਕਦੇ ਹੋ ਜੇਕਰ ਭਾਰ ਘਟਾਉਣਾ ਚਾਹੁੰਦੇ ਹੋ ਬਿਨਾਂ ਰੋਟੀ ਚਾਵਲ ਤੋਂ। ਇਹ ਜੀ ਇਹਦੇ ਵਿੱਚ ਜਿਹੜੇ ਮਸਾਲੇ ਵਰਤੋਂ ਕਰਾਂਗੇ ਉਹ ਵੀ ਬਹੁਤ ਗੁਣਕਾਰੀ ਹੋਣਗੇ ਤੇ ਗੁਣਾਂ ਨਾਲ ਭਰਪੂਰ ਹੋਣਗੇ। ਦਾਲ ਦੇ ਰੰਗ ਰੂਪ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ, ਕੁੱਕਰ ਦੀ ਤੇ ਮਿੱਟੀ ਦੇ ਬਰਤਨ ਦੀ ਦਾਲ 'ਚ ਬਹੁਤ ਫਰਕ ਹੁੰਦਾ। ਇਹ ਜੀ ਸਾਬਤ ਮਸਰ, ਮੋਠ, ਮੂੰਗੀ, ਮਾਂਹ, ਛੋਲੇ, ਇਹ ਜੀ ਪੰਜ ਤਰ੍ਹਾਂ ਦੀ ਦਾਲ ਹੈ। ਇਹਨੂੰ ਆਪਾਂ ਪਾਣੀ ਵਿੱਚ ਪੰਜ ਤੋਂ ਛੇ ਘੰਟੇ ਪਾਣੀ ਵਿੱਚ ਭਿਉਂ ਲਾਂਗੇ। ਕੋਈ ਵੀ ਦਾਲ ਬਣਾਉਂਦੇ ਹੋ ਤੁਸੀਂ, ਉਹਨੂੰ ਘੱਟ ਤੋਂ ਘੱਟ ਤਿੰਨ ਘੰਟੇ ਪਾਣੀ ਵਿੱਚ ਜ਼ਰੂਰ ਭਿਉਂ। ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ, ਦੋ ਤਿੰਨ ਪਾਣੀ ਕਰ ਧੋ ਲਏ ਤੇ ਹੁਣ ਆਪਾਂ ਤੌੜੀ ਜਿਹੜੀ ਹੈ ਧੋ ਬਣਾ ਕੇ ਰੱਖ ਲਈ, ਉਹਦੇ ਵਿੱਚ ਆਪਾਂ ਦਾਲ ਤੇ ਨਾਲ ਹੀ ਪਾਣੀ ਪਾ ਦਾਂਗੇ। ਪਾਣੀ ਆਪਾਂ ਪਹਿਲਾਂ ਹੀ ਖੁੱਲ੍ਹਾ ਪਾਵਾਂਗੇ ਕਿਉਂਕਿ ਇਹਦੇ ਵਿੱਚ ਬਾਰ-ਬਾਰ ਪਾਣੀ ਪੈਂਦਾ, ਦਾਲ ਪਾਣੀ ਬਹੁਤ ਸੋਖ ਕਰਦੀ ਹੈ। ਜਦੋਂ ਕੁੱਕਰ 'ਚ ਆਪਾਂ ਦਾਲ ਬਣਾਉਂਦੇ ਉਦੋਂ ਆਪਾਂ ਪਾਣੀ ਇੱਕ ਵਾਰੀ ਪਾਉਂਦੇ, ਪਰ ਚੁੱਲ੍ਹੇ ਜਾਂ ਤੌੜੀ ਵਿੱਚ ਤਾਂ ਆਪਾਂ ਨੂੰ ਬਾਰ-ਬਾਰ ਪਾਣੀ ਪਾਉਣਾ ਪੈਂਦਾ। ਪਾਣੀ ਆਪਾਂ ਖੁੱਲ੍ਹੇ ਦੀ ਵਰਤੋਂ ਕਰਾਂਗੇ। ਦਾਲ ਆਪਾਂ ਚੁੱਲ੍ਹੇ 'ਤੇ ਧਰ ਦਾਂਗੇ, ਇੱਕ ਸਾਈਡ 'ਤੇ ਸਾਗ ਧਰਤਾ ਤੇ ਇੱਕ ਸਾਈਡ 'ਤੇ ਆਪਾਂ ਦਾਲ ਧਰਤੀ। ਦਾਲ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ ਤਾਂ ਕਿ ਦਾਲ ਉਬਲੇ ਨਾ। ਤੇ ਆਪਾਂ ਸਾਬਤ ਮੇਥੇ, ਕਲੌਂਜੀ ਤੇ ਵਿੱਚ ਨਮਕ ਪਾਵਾਂਗੇ। ਕਲੌਂਜੀ ਜੀ ਵੈਬਾਦੀ ਤੋਂ ਚੰਗੀ ਹੁੰਦੀ, ਮੇਥਰੇ ਜਿਹੜੇ ਹੱਡ ਪੈਰ ਦੁਖਦੇ ਆ, ਵੈਸੇ ਵੀ ਦਾਲ ਵਿੱਚ ਮੇਥਰੇ ਜ਼ਰੂਰ ਪਾਉਣੇ ਚਾਹੀਦੇ। ਆਪਾਂ ਸਾਬਤ ਮੇਥਰਿਆਂ ਦੀ ਵਰਤੋਂ ਕਰਦੇ ਹਾਂ ਤੇ ਜਦੋਂ ਥੋੜ੍ਹੀ ਜਿਹੀ ਦਾਲ ਬਣ ਜੇ ਫਿਰ ਹੀ ਆਪਾਂ ਪਾਉਣੇ ਆ। ਤੇ ਕਦੇ ਵੀ ਤੁਹਾਡੀ ਦਾਲ ਕੌੜੀ ਨਹੀਂ ਹੋਏਗੀ, ਬਹੁਤ ਹੀ ਸਵਾਦਿਸ਼ਟ ਬਣੇਗੀ। ਆਪਾਂ ਹਰ ਰੋਜ਼ ਇਸੇ ਤਰ੍ਹਾਂ ਦਾਲ ਬਣਾਉਣੇ ਆ, ਸਬਜ਼ੀ। ਤੇ ਇਹ ਪਾਣੀ ਜੀ ਉੱਤੇ ਹੀ ਆਪਾਂ ਗਰਮ ਰੱਖ ਲਿਆ ਸੀ, ਫਿਰ ਆਪਾਂ ਨੂੰ ਬਾਰ-ਬਾਰ ਲੋੜ ਪੈਣੀ ਹੈ ਸਾਗ ਵਿੱਚ ਵੀ ਤੇ ਦਾਲ ਵਿੱਚ ਵੀ, ਤੇ ਆਪਾਂ ਇਹੀ ਪਾਣੀ ਪਾਈ ਜਾਵਾਂਗੇ। ਮਸਾਲਿਆਂ ਵਿੱਚ ਜੀ ਆਪਾਂ ਜੀਰਾ, ਧਨੀਆ, ਅਜਵਾਇਣ, ਮੇਥਰੇ, ਕਾਲੀ ਮਿਰਚ, ਦਾਲਚੀਨੀ, ਵੱਡੀ ਇਲਾਚੀ, ਛੋਟੀ ਇਲਾਚੀ, ਮਗਾਂ, ਫੁੱਲ, ਇਹ ਜੀ ਫੁੱਲ ਨੇ, ਤੇ ਲੌਂਗ ਤੇ ਸੁਹਾਂਜਣਾ ਦੇ ਸੁੱਕੇ ਹੋਏ ਪੱਤੇ ਤੇ ਅਦਰਕ ਦਾ ਪਾਊਡਰ, ਯਾਨੀ ਕਿ ਸੁੰਡ ਜਿਹਨੂੰ ਕਹਿੰਦੇ ਆ। ਤੇ ਜਿਹੜੇ ਜੀ ਸੁਹਾਂਜਣਾ ਦੇ ਪੱਤੇ ਆਪਸ ਆਪਸ ਵਿੱਚ ਹੀ ਤੁਹਾਨੂੰ ਪਤਾ ਹੀ ਹੈ, ਸੁਪਰ ਫੂਡ ਇਹਨੂੰ ਕਿਹਾ ਗਿਆ ਹੈ, ਬਹੁਤ ਹੀ ਸਿਹਤਮੰਦ ਹੁੰਦੇ ਆ ਜੇਕਰ ਤੁਸੀਂ ਇਹਨਾਂ ਦੀ ਵਰਤੋਂ ਕਰਦੇ ਹੋ। ਇਹ ਮਸਾਲੇ ਵੈਸੇ ਵੀ ਸਿਆਲ ਵਿੱਚ ਹੁਣ ਤੁਹਾਡੇ ਲਈ ਸਿਹਤ ਲਈ ਬਹੁਤ ਵਧੀਆ, ਹੱਡ ਪੈਰ ਨਹੀਂ ਦੁਖਦੇ, ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੇ ਆ। ਇਹ ਮਸਾਲਾ ਜੀ ਆਪਾਂ ਤਿੰਨ ਚਾਰ ਸਬਜ਼ੀਆਂ ਵਿੱਚ ਵਰਤਾਂਗੇ, ਦਾਲ ਵਿੱਚ ਤਾਂ ਆਪਾਂ ਦੋ ਚਮਚ ਹੀ ਪਾਵਾਂਗੇ। ਇੱਧਰ ਆਪਾਂ ਹਰੀਆਂ ਮਿਰਚਾਂ, ਹਲਦੀ, ਜੀਰਾ, ਤੇ ਜਿਹੜਾ ਮਸਾਲਾ ਹੈ ਉਹ, ਤੇ ਥੋੜ੍ਹੀਆਂ ਜਿਹੀਆਂ ਲਾਲ ਪੀਸੀਆਂ ਹੋਈਆਂ ਮਿਰਚਾਂ, ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਾ ਕੇ ਆਪਾਂ ਜਦੋਂ ਅੱਧ ਦਾਲ ਬਣ ਜਾਵੇ ਉਦੋਂ ਹੀ ਮਸਾਲਾ ਪਾਉਣੀ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਘੋਟਾ ਲਾਵਾਂਗੇ ਤਾਂ ਕਿ ਜਿਹੜੀ ਦਾਲ ਏ ਇੱਕ ਸਾਰ ਹੋ ਸਕੇ। ਬਹੁਤ ਹੀ ਵਧੀਆ ਦਾਲ ਬਣਦੀ ਹੈ ਜੀ, ਤੁਸੀਂ ਬਣਾ ਕੇ ਜ਼ਰੂਰ ਵੇਖਿਓ। ਹੁਣ ਆਪਾਂ ਗਰਮ ਪਾਣੀ ਦੀ ਵਰਤੋਂ ਕਰਾਂਗੇ ਕਿਉਂਕਿ ਪਾਣੀ ਦੀ ਜ਼ਰੂਰਤ ਹੈ ਇਹਦੇ ਵਿੱਚ, ਤੇ ਪਾਣੀ ਠੰਡਾ ਨਹੀਂ ਪਾਉਣਾ, ਪਾਣੀ ਗਰਮ ਹੀ ਪਾਉਣਾ ਹੈ। ਜੇ ਚੁੱਲ੍ਹੇ ਤੇ ਬਣਾਉਂਦੇ ਹੋ ਤਾਂ ਉੱਪਰ ਹੀ ਰੱਖ ਲਓ, ਜੇ ਹਾਰੀ 'ਚ ਬਣਾਉਂਦੇ ਹੋ ਤਾਂ ਆਪਾਂ ਨੂੰ ਗੈਸ ਤੇ ਪਾਣੀ ਗਰਮ ਕਰਨਾ ਪੈਂਦਾ। ਦੇਖੋ ਜੀ ਰੰਗ ਰੂਪ ਦਾਲ ਦਾ ਕਿੰਨਾ ਵਧੀਆ ਹੈ। ਤੇ ਹਜੇ ਤਾਂ ਜੀ ਤਿੰਨ ਕੁ ਘੰਟੇ ਹੋਏ ਆ ਇਹਨੂੰ ਬਣਨ ਦੀ ਨੂੰ। ਤੇ ਇੱਧਰ ਆਪਾਂ ਜੀ ਸੁਹਾਂਜਣਾ ਦੇ ਹਰੇ ਪੱਤੇ ਤੇ ਹਰਾ ਪਿਆਜ਼ ਖੇਤਾਂ ਵਿੱਚ ਲੱਗਿਆ ਸੀ, ਇਹ ਵੀ ਪਾਵਾਂਗੇ, ਦਾਲ ਬਹੁਤ ਹੀ ਸਵਾਦਿਸ਼ਟ ਬਣੇਗੀ। ਸੁਹਾਂਜਣਾ ਦੇ ਪੱਤਿਆਂ ਦੀ ਇਸ ਤਰ੍ਹਾਂ ਤੁਸੀਂ ਵਰਤੋਂ ਕਰਕੇ ਆਪਣੇ ਪਰਿਵਾਰ ਨੂੰ ਸਿਹਤਮੰਦ ਤੰਦਰੁਸਤ ਰੱਖ ਸਕਦੇ ਹੋ, ਜ਼ਰੂਰ ਵਰਤੋਂ ਕਰਿਆ ਕਰੋ। ਤੇ ਇਹ ਧਨੀਆ ਹੈ, ਹਰਾ ਧਨੀਆ, ਹਰਾ ਧਨੀਆ ਵੀ ਗੁਣਾਂ ਨਾਲ ਭਰਪੂਰ ਹੁੰਦਾ, ਇਹਦੀ ਵੀ ਆਪਾਂ ਦਾਲ ਵਿੱਚ ਵਰਤੋਂ ਕਰਾਂਗੇ। ਇਹ ਵੀ ਆਪਾਂ ਉੱਪਰੋਂ ਜਦੋਂ ਦਾਲ ਬਣ ਗਈ ਆਪਾਂ ਉਦੋਂ ਹੀ ਪਾਵਾਂਗੇ। ਉੱਧਰ ਆਪਾਂ ਜੀ ਤੜਕਾ ਤਿਆਰ ਕੀਤਾ, ਲਸਣ ਪਿਆਜ਼ ਤੇ ਟਮਾਟਰ ਤੇ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਥੋੜ੍ਹਾ ਜਿਹਾ ਤੜਕਾ ਆਪਾਂ ਪਾ ਦਾਂਗੇ, ਬਾਕੀ ਆਪਣੇ ਸਾਗ ਦਾ ਤੜਕਾ ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ। ਤੇ ਲਓ ਜੀ ਆਪਣੀ ਦਾਲ ਤਿਆਰ ਹੋ ਗਈ ਹੈ, ਰਾਤ ਖਾਧੀ ਗਈ ਹੈ, ਸਵੇਰੇ ਥੋੜ੍ਹੀ ਜਿਹੀ ਬਚ ਗਈ ਸੀ। ਤੇ ਇਹ ਦੇਖੋ ਜੀ ਦਾਲ ਦਾ ਰੰਗ ਰੂਪ। ਇਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਮਸਾਲਿਆਂ ਦੀ ਵਰਤੋਂ ਕਰਕੇ ਦਾਲ ਵਿੱਚ ਤੰਦਰੁਸਤ ਰੱਖ ਸਕਦੇ ਹੋ। ਤੁਸੀਂ ਜੀ ਇਹਨੂੰ ਚੁੱਲ੍ਹੇ ਤੇ ਵੀ ਦਾਲ ਨੂੰ ਬਣਾ ਸਕਦੇ ਹੋ, ਪੰਜ ਛੇ ਘੰਟੇ ਭਿਉਂ ਦਿਓ। ਅੱਜ ਕੱਲ੍ਹ ਮਿੱਟੀ ਦੇ ਬਰਤਨ ਚੁੱਲ੍ਹੇ ਤੇ ਵੀ ਆਰਾਮ ਨਾਲ ਆ ਜਾਂਦੇ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।